ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਦੇ ਦਿੱਤਾ ਗਿਆ ਹੈ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਹੁਕਮ ਆਇਆ ਸੀ ਕਿ ਇਨ ਬਿਨ Shiromani Akali Dal ਦੇ ਸਾਬਕਾ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਇਧਰ ਅੱਜ ਵਰਕਿੰਗ ਕਮੇਟੀ ਅਤੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਹੰਗਾਮੀ ਮੀਟਿੰਗ ਸੱਦੀ ਚੰਡੀਗੜ੍ਹ Shiromani Akali Dal ਦੇ ਮੁੱਖ ਦਫ਼ਤਰ ਦੇ ਵਿੱਚ। ਉੱਥੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਇੱਧਰ ਵੱਡਾ ਇਕੱਠ ਕੀਤਾ ਜਾਵੇਗਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਵਾਲੇ ਦਿਨ। ਅੱਠ ਏਕੜ ਜ਼ਮੀਨ ਵੀ ਜਿਹੜੀ ਹੈ ਉਹ ਹਾਇਰ ਕਰ ਲਈ ਗਈ ਹੈ। ਚਾਅ ਸੀ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਿ ਮੈਨੂੰ ਫਿਰ ਦੁਬਾਰਾ ਰੀਲਾਂਚ ਕੀਤਾ ਜਾਵੇਗਾ ਅਤੇ ਮੈਂ ਸਿੱਖ ਸੰਗਤ ਨੂੰ ਸੰਬੋਧਨ ਕਰਾਂਗਾ। ਇੱਧਰ ਨਵਾਂ ਪ੍ਰਧਾਨ ਬਣਾ ਦਿੱਤਾ ਗਿਆ ਹੈ Shiromani Akali Dal ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ ਉਸ ਦੇ ਨਾਮ ਉੱਤੇ ਚਰਚਾ ਬਣੀ ਹੋਈ ਸੀ ਕਿ ਆਖਰਕਾਰ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਇੱਕ ਪਾਸੇ ਅੱਜ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਹੀ ਇਕੱਲਾ ਅਸਤੀਫਾ ਮਨਜ਼ੂਰ ਕੀਤਾ ਗਿਆ ਹੈ। ਹਾਲਾਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਕਹਿੰਦੇ ਨੇ ਕਿ ਬਲਵਿੰਦਰ ਸਿੰਘ ਭੂੰਦੜ ਵੱਲੋਂ ਹਾਲੇ ਵੀ ਕਿਤੇ ਨਾ ਕਿਤੇ ਕੁਤਾਹੀ ਕੀਤੀ ਗਈ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੇ ਵੀ ਅਸਤੀਫੇ ਮਨਜ਼ੂਰ ਹੋਣੇ ਚਾਹੀਦੇ ਸੀ, ਜਿਨ੍ਹਾਂ ਨੇ ਇਮੋਸ਼ਨਲ ਹੋ ਕੇ Shiromani Akali Dal ਦੇ ਸਾਬਕਾ ਪ੍ਰਧਾਨ ਪਿੱਛੇ ਆਪ ਲਾ ਕੇ ਆਪਣੇ ਅਸਤੀਫੇ ਦਿੱਤੇ ਸੀ। ਇੱਧਰ Shiromani Akali Dal ਦਾ ਨਵਾਂ ਪ੍ਰਧਾਨ ਵੀ ਸੂਤਰ ਦੱਸਦੇ ਨੇ ਬਣਾ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Shiromani Akali Dal ਦਾ ਪ੍ਰਧਾਨ ਹੈ Manpreet Ayali, ਕਿਉਂਕਿ ਕਾਫੀ ਲੰਮੇ ਸਮੇਂ ਤੋਂ Manpreet Ayali ਉੱਤੇ ਕਿਆਸਾਂ ਲਗਾਈਆਂ ਜਾ ਰਹੀਆਂ ਸੀ ਕਿ ਸਭ ਤੋਂ ਸੂਝਵਾਨ, ਦੂਸਰੇ ਪਾਸੇ ਬੇਦਾਗ ਚਿਹਰਾ, ਤੀਸਰੇ ਪਾਸੇ ਲਗਾਤਾਰ ਉਹ ਵਿਧਾਇਕ ਰਹਿ ਚੁੱਕੇ ਨੇ Shiromani Akali Dal ਵੱਲੋਂ ਹਲਕਾ ਦਾਖਾ ਤੋਂ, ਯਾਨੀ ਕਿ ਪ੍ਰਧਾਨ ਹੋਣਗੇ Shiromani Akali Dal ਦੇ Manpreet Ayali। ਨਾ ਤੇ ਬਾਗੀ ਧੜੇ ਨੂੰ ਕੋਈ ਇਤਰਾਜ਼ ਹੈ, ਨਾ ਹੀ ਦਾਗੀ ਧੜੇ ਨੂੰ ਇਤਰਾਜ਼ ਹੈ, ਨਾ ਹੀ ਪੰਥ ਨੂੰ ਇਤਰਾਜ਼ ਹੈ। Shiromani Akali Dal ਦਾ ਜੇਕਰ ਪ੍ਰਧਾਨ ਬਣਦਾ ਹੈ Manpreet Ayali। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਨੜਿੰਨਵੇਂ ਪਰਸੈਂਟ Manpreet Ayali ਦੇ ਨਾਮ ਉੱਤੇ Shiromani Akali Dal ਦੀ ਮੋਹਰ ਲੱਗ ਚੁੱਕੀ ਹੈ, ਕਿਉਂਕਿ Manpreet Ayali ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਬਿਜ਼ਨਸਮੈਨ ਵੀ ਨੇ, ਰੀਅਲ ਸਟੇਟ ਦਾ ਕੰਮ ਕਰਦੇ ਨੇ। ਉਹਨਾਂ ਵੱਲੋਂ ਹਰ ਵਾਰ ਕੌਮ ਦੇ ਲਈ ਪਹਿਰੇ ਦਿੱਤੇ ਜਾਂਦੇ ਨੇ, ਇੱਕ ਥਾਪੜ ਕੇ ਖੜਦੇ ਨੇ ਜਿੱਥੇ ਵੀ ਸਿੱਖ ਕੌਮ ਦੇ ਨਾਲ ਕਿਤੇ ਅਨਿਆਂ ਹੁੰਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਬਲਵਿੰਦਰ ਸਿੰਘ ਭੂੰਦੜ ਅਤੇ ਬਾਕੀ ਸਾਰਿਆਂ ਵੱਲੋਂ ਸਹਿਮਤੀ ਬਣਾ ਲਈ ਹੈ ਕਿ Manpreet Ayali, ਯਾਨੀ ਕਿ ਚੌਦਾਂ ਜਨਵਰੀ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਸਿੱਖ ਸੰਗਤਾਂ ਨੂੰ ਸੰਬੋਧਨ ਕਰਨਗੇ। Manpreet Ayali ਹੋਣਗੇ Shiromani Akali Dal ਦੇ ਨਵੇਂ ਪ੍ਰਧਾਨ। ਧੰਨਵਾਦ।